ਹੈਲੋ एवਰੀਵਨ, ਕਿਵੇਂ ਹੋ ਤੁਸੀਂ ਸਾਰੇ? ਤੇ ਮੈਂ ਤੇ ਵਧੀਆ ਹਾਂ। ਔਰ ਅੱਜ ਦਾ vlog ਮੈਂ ਸ਼ੁਰੂ ਸ਼ੁਰੂ ਕਰ ਰਹੀ ਹਾਂ ਦੁਪਹਿਰ ਤੋਂ। ਤਾਂ ਜੌਬ ਦਾ ਕੰਮ ਖਤਮ ਹੋ ਗਿਆ ਸੀ, ਤਾਂ ਘਰ ਦਾ ਕੰਮ ਵੀ ਹੋ ਗਿਆ ਸੀ ਮੇਰਾ। ਅੱਜ ਹੈ ਨਾ ਬੜੇ ਸਾਰੇ ਕੱਪੜੇ ਪਏ ਸੀ ਮੇਰੇ ਕੋਲੇ, ਜਿਹੜੇ ਅਲਮੀਰਾ ਦੇ ਅੰਦਰ ਲੱਗੇ ਹੋਏ ਸੀ। ਤਾਂ ਉਹ ਕੱਪੜੇ ਜਿਹੜੇ ਅੱਗੇ ਨੇ ਨਾ, ਬੜੇ ਸਾਰੇ ਐਵੇਂ ਦੇ ਕੱਪੜੇ ਨੇ ਜਿਨ੍ਹਾਂ ਦੀ ਤੈਅ ਖਰਾਬ ਹੋ ਗਈ ਸੀ, ਤੇ ਨਾਲੇ ਮੈਂ ਨਾ ਪ੍ਰੈਸ ਕਰਕੇ ਨਹੀਂ ਰੱਖਦੀ। ਜਿਹੜਾ ਕੱਪੜਾ ਮੈਂ ਮੈਨੂੰ ਪਾਉਣਾ ਹੁੰਦਾ, ਉਹ ਮੈਂ ਨਾਲ ਦੇ ਨਾਲ ਪ੍ਰੈਸ ਕਰਨੀ ਆ ਤਾਂ ਪਾ ਲੈਂਦੀ ਹਾਂ। ਤਾਂ ਇੱਥੇ ਮੈਂ ਸਾਰੇ ਕੱਪੜਿਆਂ ਨੂੰ ਨਾ ਨਿਕਾਲ ਕੇ ਬਹਿ ਗਈ ਸੀ, ਮਤਲਬ ਬਾਹਰ ਨਿਕਾਲਿਆ ਸੀ ਮੈਂ ਇਹਨਾਂ ਨੂੰ। ਤਾਂ ਮੈਂ ਤੈਅ ਕਰ ਰਹੀ ਸੀ। ਕੁਝ ਕੱਪੜੇ ਸਹੀ ਸੀ ਤੇ ਕੁਝ ਕੱਪੜੇ ਟਾਈਟ ਹੋ ਗਏ ਸੀ। ਜਿਹੜੇ ਟਾਈਟ ਹੋ ਗਏ ਨੇ ਨਾ, ਉਹਨਾਂ ਨੂੰ ਮੈਂ ਫਿਟਿੰਗ ਕਰਾਂਗੀ, ਕਿਉਂਕਿ ਹਜੇ ਨਾ ਹਲਕਾ ਜਿਹਾ ਮੇਰਾ ਬਾਡੀ 'ਚ ਫਰਕ ਪਿਆ ਹੈ, ਮੋਟੀ ਜਿਹੀ ਹੋਈ ਹਾਂ ਮੈਂ, ਤਾਂ ਕੱਪੜੇ ਬੜੇ ਟਾਈਟ ਟਾਈਟ ਲੱਗ ਰਹੇ ਨੇ ਮੈਨੂੰ। ਤਾਂ ਮੈਂ ਥੋੜ੍ਹਾ ਥੋੜ੍ਹਾ ਮਸ਼ੀਨ 'ਤੇ, ਸਿਲਾਈ ਮਸ਼ੀਨ 'ਤੇ ਨਾ ਇੱਕ ਇੱਕ ਸਿਲਾਈ ਖੋਲ੍ਹ ਲਾਂਗੀ ਅਤੇ ਥੋੜ੍ਹਾ ਥੋੜ੍ਹਾ ਮਤਲਬ ਫਿਟਿੰਗ ਦੀ ਸਿਲਾਈ ਲਾ ਲਾਂਗੀ, ਅਤੇ ਉਹਦੇ ਨਾਲ ਕੀ ਹੋਏਗਾ, ਜਦੋਂ ਵੀ ਮੈਨੂੰ ਕੋਈ ਕੱਪੜਾ ਪਾਉਣਾ ਪਏਗਾ, ਉਹ ਮੈਂ ਪਾ ਸਕਦੀ ਹਾਂ। ਅਤੇ ਇੱਥੇ ਮੈਂ ਜਿਹੜੇ ਕੱਪੜੇ ਸਹੀ ਸੀ, ਉਹਨਾਂ ਨੂੰ ਅਲੱਗ ਕਰ ਰਹੀ ਹਾਂ। ਟੀ ਵੀ ਚੱਲ ਰਿਹਾ, ਤਾਂ ਟੀ ਵੀ ਨਾਲ ਨਾ ਇਹੀ ਹੁੰਦਾ ਕੰਮ, ਅੱਧਾ ਕੰਮ ਹੁੰਦਾ, ਅੱਧਾ ਮੂੰਹ ਚੁੱਕਿਆ ਰਹਿੰਦਾ ਟੀ ਵੀ ਵੱਲੇ, ਅਤੇ ਉਹੀਓ ਚੱਲਦਾ ਰਹਿੰਦਾ ਮੇਰਾ ਤਾਂ। ਅਤੇ ਵੇਖੋ, ਮੈਂ ਇੱਥੇ ਕੱਪੜੇ ਬੁਰੇ ਬੜੇ ਸਾਰੇ ਮੇਰੇ ਕੱਪੜੇ ਨੇ, ਅਤੇ ਇਹ ਸਾਰੇ ਕੱਪੜੇ ਮੇਰੇ ਆਪਣੇ ਨੇ, ਮਤਲਬ ਮੇਰੇ ਘਰ ਵਾਲੇ ਦੀ ਜਿਹੜੀ ਅਲਮੀਰਾ ਹੈ ਉਹ ਅਲੱਗ ਏ, ਅਤੇ ਇਹ ਅਲਮੀਰਾ 'ਚ ਮੇਰੇ ਹੀ ਕੱਪੜੇ ਪਏ ਨੇ ਸਾਰੇ ਦੇ ਸਾਰੇ। ਥੋੜ੍ਹੇ ਸੂਟ ਨੇ, ਥੋੜ੍ਹੇ ਵੈਸਟਰਨ ਨੇ, ਮਤਲਬ ਐਵੇਂ ਦੇ ਕੱਪੜੇ ਮੇਰੇ ਪਏ ਨੇ ਡੇਲੀ ਯੂਜ਼ ਵਾਲੇ। ਅਤੇ ਇੱਥੇ ਨਾ ਮੈਂ ਬੜੇ ਸਾਰੇ ਸੂਟ ਨੇ, ਜਿਹੜੇ ਸੂਟ ਨਾ ਮੈਂ ਖੁਦ ਹੀ ਸਿਲੇ ਨੇ। ਇਹ ਸਾਰੇ ਸੂਟ ਨਾ ਮੈਂ ਖੁਦ ਸਿਲਨੀ ਹਾਂ, ਅਤੇ ਜਿੰਨੇ ਵੀ ਕੱਪੜੇ ਹੁੰਦੇ ਨੇ ਮੇਰੇ ਕੋਲੇ, ਮੈਂ ਸਾਰੇ ਸਿਲ ਸਿਲ ਕੇ ਰੱਖ ਲੈਂਦੀ ਹਾਂ, ਅਤੇ ਉਹਦੇ ਨਾਲ ਕੀ ਹੁੰਦਾ, ਮੈਨੂੰ ਫਾਇਦਾ ਹੁੰਦਾ ਹੈ, ਅਤੇ ਇਹ ਸਾਰੇ ਕੱਪੜੇ ਮੇਰੇ ਕੰਮ ਆ ਜਾਂਦੇ ਨੇ ਬਾਅਦ 'ਚੋਂ। ਅਤੇ ਦੇਖ ਸਕਦੇ ਹੋ ਤੁਸੀਂ, ਮੈਂ ਐਵੇਂ ਦੇ ਸਾਰੇ ਕੱਪੜਿਆਂ ਨੂੰ ਨਾ ਇਕੱਠਾ ਕਰਕੇ ਅਤੇ ਜਿਹੜੇ ਭਾਂਡੇ ਵਾਲੀ ਦੇ ਭਾਂਡੇ ਵਾਲੀ ਨੂੰ ਦੇਣ ਵਾਲੇ ਹੁੰਦੇ ਨੇ ਨਾ, ਉਹਨਾਂ ਦੇ ਨਾੜੇ ਨੂੜੇ ਨਿਕਾਲ ਰਹੀ ਹਾਂ, ਅਤੇ ਜਿਹੜੇ ਕੱਪੜੇ ਭਾਂਡੇ ਵਾਲੀ ਨੂੰ ਦੇਣੇ ਨੇ, ਉਹਦੇ ਕੱਪੜੇ ਵੱਖਰੇ ਵੱਖਰੇ ਕਰਕੇ ਰੱਖ ਰਹੀ ਹਾਂ, ਕਿਉਂਕਿ ਇਹ ਕੱਪੜੇ ਨਾ ਭਾਂਡੇ ਵਾਲੀ ਆਉਂਦੀ ਏ ਗਲੀ 'ਚ, ਅਤੇ ਉਹ ਦੇ ਕੇ ਅਤੇ ਭਾਂਡੇ ਦੇ ਜਾਂਦੀ ਹੈ। ਮਤਲਬ ਕਦੇ ਭਾਂਡੇ ਲੈ ਲਓ, ਕਦੇ ਪਲਾਸਟਿਕ ਦਾ ਭਾਂਡਾ ਲੈ ਲਓ, ਸਟੀਲ ਦਾ ਲੈ ਲਓ, ਅਤੇ ਉਹ ਸਾਰਿਆਂ ਨੂੰ ਦੇ ਕੇ ਤਾਂ ਐਵੇਂ ਦਾ ਕੰਮ ਹੋ ਜਾਂਦਾ ਸਾਡਾ। ਅਤੇ ਉਹੀਓ ਮੈਂ ਨਿਕਾਲ ਰਹੀ ਸੀ, ਜਿਹੜੇ ਕੱਪੜੇ ਬਾਹਰ ਦੇਣੇ ਵਾਲੇ ਸੀ ਉਹ, ਅਤੇ ਜਿਹੜੇ ਅੰਦਰ ਰੱਖਣ ਵਾਲੇ ਸੀ ਉਹਨਾਂ ਨੂੰ ਤੈਅ ਕਰ ਰਹੀ ਹਾਂ। ਜਿਹੜੇ ਫਿਟਿੰਗ ਦੀ ਸਿਲਾਈਆਂ ਟਾਈਟ ਹੋ ਗਈਆਂ ਨੇ, ਉਹਨਾਂ ਨੂੰ ਟਾਈਟ ਵਾਲੀ ਨੂੰ ਸਿਲਾਈ ਕਰਾਂਗੀ ਅਤੇ ਢਿੱਲਾ ਕਰਾਂਗੀ, ਅਤੇ ਉਸ ਤੋਂ ਬਾਅਦ ਉਹ ਪਾਉਣ ਲਾਇਕ ਹੋ ਜਾਣਗੇ ਅਤੇ ਪਾ ਸਕਦਾ ਬੰਦਾ, ਫਿਰ ਦਿੱਕਤ ਨਹੀਂ ਹੁੰਦੀ ਹੈ। ਜਿਹੜੇ ਕੱਪੜੇ ਆਪ ਤੁਹਾਨੂੰ ਦਿਖ ਰਹੇ ਨੇ ਨਾ, ਇਹ ਸਾਰੇ ਕੱਪੜੇ ਮੇਰੇ ਵੈਸੇ ਤਾਂ ਨਵੇਂ ਨੇ, ਅਤੇ ਕੁਝ ਕੱਪੜੇ ਇੱਦਾਂ ਦੇ ਨੇ ਜਿਹੜੇ ਮੈਨੂੰ ਨਹੀਂ ਚਾਹੀਦੇ ਹੁਣ, ਬੜੇ ਪਾ ਪਾ ਕੇ ਮੈਂ ਬੋਰ ਜਿਹੀ ਹੋ ਗਈ ਹਾਂ। ਤਾਂ ਮੈਂ ਸੋਚ ਰਹੀ ਸੀ ਕਿ ਕੁਝ ਕੱਪੜੇ ਮੈਂ ਭਾਂਡੇ ਵਾਲੀ ਨੂੰ ਦੇ ਕੇ ਅਤੇ ਭਾਂਡੇ ਲੈ ਲਾਂਗੀ।
ਭਾਂਡੇ ਕੰਮ ਆ ਜਾਂਦੇ ਨੇ ਘਰੇ, ਉਹ ਬੜੇ ਸਾਰੀ ਚੀਜ਼ਾਂ 'ਚ ਯੂਜ਼ ਹੋ ਜਾਂਦੇ ਨੇ, ਤਾਂ ਮੈਂ ਉਹੀਓ ਨਿਕਾਲ ਰਹੀ ਹਾਂ, ਵੱਖਰੇ ਕਰ ਰਹੀ ਹਾਂ। ਤੇ ਤੁਸੀਂ ਦੇਖ ਸਕਦੇ ਹੋ, ਜਿਹੜੇ ਕੱਪੜੇ ਮੇਰੇ ਹਜੇ ਕੰਮ ਦੇ ਨੇ, ਉਹ ਮੈਂ ਵਾਪਸ ਅੰਦਰ ਪਾ ਰਹੀ ਹਾਂ, ਕਿਉਂਕਿ ਉਹ ਸਾਰੇ ਪਾਉਣ ਨਾਲ ਨਾ ਇਹ ਹੁੰਦਾ ਹੈ ਕਿ ਮਤਲਬ ਕੱਪੜਿਆਂ ਦੀ ਅਲਮਾਰੀ ਇੱਕਦਮ ਸੈੱਟ ਹੋ ਜਾਂਦੀ ਹੈ। ਤਾਂ ਅਸੀਂ ਇਹੀਓ ਕਰਦੇ ਹਾਂ ਜਿਹੜੇ ਵੀ ਦਿਨਾਂ ਦਿਨ ਹੁੰਦਾ ਹੈ। ਤਾਂ ਇਹ ਵਾਪਸ ਰੱਖ ਦਾਂਗੀ। ਤੇ ਮੇਰੇ vlog ਜਿਹੜੇ ਨੇ, ਉਹ ਕਦੇ ਇੱਕ ਦਿਨ ਛੱਡ ਕੇ ਆਉਣਗੇ, ਕਦੇ ਰੋਜ਼ ਆਉਣਗੇ, ਐਵੇਂ ਕਰਕੇ ਆਉਣਗੇ। ਤਾਂ ਤੁਸੀਂ ਪਲੀਜ਼ ਸਾਰੇ ਮੈਨੂੰ ਸਪੋਰਟ ਕਰਿਓ, ਕਿਉਂਕਿ ਨਾ ਨਵਾਂ ਚੈਨਲ ਹੈ ਤਾਂ ਥੋੜ੍ਹਾ ਟਾਈਮ ਲੱਗਦਾ ਹੈ ਚੈਨਲ ਨੂੰ ਚੱਲਣ ਨੂੰ। ਤਾਂ ਪਲੀਜ਼ ਤੁਸੀਂ ਸਾਰੇ ਸਪੋਰਟ ਕਰੋਗੇ ਤਾਂ ਜਲਦੀ ਜਲਦੀ ਮੇਰਾ ਚੈਨਲ ਮੋਨੇਟਾਈਜ਼ ਹੋ ਜਾਊਗਾ। ਤਾਂ ਪਲੀਜ਼ ਤੁਸੀਂ ਸਾਰੇ ਸਪੋਰਟ ਕਰੋ, ਜਿੰਨਾ ਹੋ ਸਕੇ ਸ਼ੇਅਰ ਕਰੋ। ਔਰ ਅਗਰ ਮੇਰੀ punjabi 'ਚ ਕੋਈ ਉੱਪਰ ਨੀਚੇ ਕੁਛ ਹੋ ਜਾਏ ਤਾਂ ਪਲੀਜ਼ ਮੈਨੂੰ ਮਾਫ ਕਰਿਓ, ਕਿਉਂਕਿ ਮੇਰੀ ਡੇਲੀ ਲੈਂਗੁਏਜ ਨਹੀਂ ਹੈਗੀ। ਮੈਂ ਪਹਿਲੇ ਵੀ ਦੱਸਿਆ ਸੀ ਤੁਹਾਨੂੰ ਕਿ ਮੇਰੀ ਡੇਲੀ ਲੈਂਗੁਏਜ ਹਿੰਦੀ ਹੈਗੀ ਹੈ, ਤੇ ਮੈਨੂੰ ਹਿੰਦੂ ਹਿੰਦੀ ਬੋਲਣ ਨੂੰ ਆਸਾਨ ਹੈ ਤੇ punjabi ਥੋੜ੍ਹੀ ਜਿਹੀ ਮੁਸ਼ਕਿਲ ਹੈ। ਤੇ ਮੈਂ punjabi ਸੁਧਾਰਨੀ ਹੈ ਆਪਣੀ, ਤੇ ਤਾਂ ਹੀ ਮੈਂ ਵੀਡੀਓ ਬਣਾ ਰਹੀ ਹਾਂ, ਧੱਕਾ ਲਾ ਰਹੀ ਹਾਂ ਤੇ ਧੱਕਾ ਨਾਲ ਹੋ ਜਾਊਗਾ। ਤੇ ਇੱਥੇ ਮੈਂ ਬੜੇ ਸਾਰੇ ਕੱਪੜੇ ਹੋਰ ਵੀ ਥੱਲੇ ਵਾਲੇ ਰੈਕ ਜਿਹੜੇ ਪਏ ਸੀ, ਮਤਲਬ ਥੱਲੇ ਵਾਲੇ ਜਿਹੜੇ ਸੀ, ਉਹ ਸਾਰੇ ਨਿਕਾਲ ਰਹੀ ਹਾਂ। ਕੱਪੜੇ ਮੇਰੇ ਕੋਲ ਇੰਨੇ ਹੋ ਗਏ ਨੇ ਨਾ ਕਿ ਮੈਂ ਦੱਸਾਂ ਕੀ, ਮੈਂ ਪਾ ਨਹੀਂ ਪਾਉਂਦੀ। ਪਤਾ ਇੱਕੋ ਸੂਟ ਅਗਰ ਮੈਂ ਦੋ ਹਫ਼ਤੇ ਰਿਪੀਟ ਕਰਾਂ ਨਾ, ਤੇ ਕੁਝ ਕੱਪੜੇ ਤਾਂ ਐਵੇਂ ਦੇ ਨੇ ਮੈਂ ਬਿਲਕੁਲ ਹੀ ਨਹੀਂ ਪਾ ਪਾਉਂਦੀ। ਕੁਝ ਨਵੇਂ ਨੇ, ਇੱਕਦਮ ਸਿਤਾਰੇ ਸੁਤੂਰੇ ਵਾਲੇ ਨੇ, ਜਿਹੜੇ ਬਾਹਰ ਯੂਜ਼ ਹੁੰਦੇ ਨੇ। ਤਾਂ ਉਹ ਉਹੀਓ ਗੱਲ ਹੈ ਕਿ ਕਦੇ ਵੈਸਟਰਨ ਪਾ ਲਓ, ਕਦੇ ਐਵੇਂ ਦੇ ਇੰਡੀਅਨ ਪਾ ਲਓ, ਤਾਂ ਪਤਾ ਹੀ ਨਹੀਂ ਲੱਗਦਾ ਕਿਹੜਾ ਕੱਪੜਾ ਕਦੋਂ ਪਾਉਣਾ ਹੈ। ਤਾਂ ਇਹ ਸਾਰੇ ਕੱਪੜੇ ਮੈਂ ਵਾਪਸ ਰੱਖ ਰਹੀ ਹਾਂ, ਕੁਝ ਕੱਪੜੇ ਦੇਖ ਰਹੀ ਹਾਂ ਕਿ ਕਿਵੇਂ ਕੀ ਕਰਨਾ ਹੈ। ਭਾਂਡੇ ਵਾਲੀ ਦੇ ਵੱਖਰੇ ਕਰ ਲਾਂਗੀ ਤਾਂ ਉਹ ਲੈ ਜੂਗੀ। ਤੇ ਮੇਰਾ ਨਾ ਸਾਰਾ ਦਿਨ ਦਾ ਰੂਟੀਨ ਬੜਾ ਔਖਾ ਹੁੰਦਾ ਹੈ ਕਿ ਮੈਂ ਸ਼ੇਅਰ ਕਰਾਂ, ਤੇ ਜਿੰਨਾ ਹੋ ਪਾਉਂਦਾ ਓਨਾ ਮੈਂ ਸ਼ੇਅਰ ਕਰਨੀ ਆ। ਮੈਨੂੰ ਪਤਾ punjabi ਵਾਲੇ ਨਾ ਬੜੇ ਸਾਰੇ ਚੈਨਲ ਹੈਗੇ ਨੇ ਜਿਨ੍ਹਾਂ ਨੂੰ ਪਬਲਿਕ ਬੜਾ ਸਪੋਰਟ ਕਰਦੀ ਹੈ, ਡੇਲੀ ਵਲੋਗਿੰਗ ਵੇਖਦੀ ਹੈ। ਤਾਂ ਮੈਂ ਵੀ ਕੋਸ਼ਿਸ਼ ਕਰਾਂਗੀ ਕਿ ਮੈਂ daily vlogging, family vlogging type ਦੀ ਵਲੋਗਿੰਗ ਕਰਾਂ। ਤੇ ਹਜੇ ਜੇ ਮੈਂ ਸ਼ੁਰੂਆਤ ਕੀਤੀ ਹੈ, ਤਾਂ ਤੁਸੀਂ ਸਾਰੇ ਸਪੋਰਟ ਕਰੋਗੇ ਤਾਂ ਮੈਨੂੰ ਜਦੋਂ ਪਤਾ ਲੱਗੇਗਾ। ਨਾਲ ਤੁਸੀਂ ਕਮੈਂਟ ਵੀ ਕਰਿਓ ਤਾਂ ਤਾਂ ਵੀ ਮੈਨੂੰ ਪਤਾ ਲੱਗੂਗਾ ਕਿ ਤੁਸੀਂ ਕੀ ਵੇਖਣਾ ਚਾਹੁੰਦੇ ਹੋ, ਕੀ ਨਹੀਂ ਵੇਖਣਾ ਚਾਹੁੰਦੇ। ਤੇ ਤੁਸੀਂ ਸਾਰੇ ਵੀ ਦੱਸਿਓ ਕਿ ਤੁਸੀਂ ਕੱਪੜਿਆਂ ਨੂੰ ਕਿਵੇਂ ਸੈੱਟ ਕਰਦੇ ਹੋ, ਕਿਵੇਂ ਕੀ ਕਰਦੇ ਹੋ। ਮੈਂ ਇੱਥੇ ਸਾਰੇ ਕੱਪੜੇ ਨਾ ਅੰਦਰ ਪਾਈ ਜਾ ਰਹੀ ਹਾਂ, ਪਾਏ ਜਾ ਰਹੀ ਹਾਂ। ਤੇ ਕੁਝ ਕਾਟਨ ਦੇ ਕੱਪੜੇ ਹੈਗੇ ਨੇ। ਇਹ ਕਾਟਨ ਦਾ ਸੂਟ ਸੀ, ਇਹ ਵੀ ਮੈਨੂੰ ਬੜਾ ਟਾਈਟ ਲੱਗ ਰਿਹਾ ਮੈਨੂੰ, ਮਤਲਬ ਪਤਾ ਨਹੀਂ ਕਿਉਂ, ਇੰਨੀ ਤਾਂ ਮੈਂ ਮੋਟੀ ਨਹੀਂ ਹੋਈ ਜਿੰਨੇ ਮੈਨੂੰ ਟਾਈਟ ਲੱਗ ਰਹੇ ਨੇ। ਪਤਾ ਮੇਨ ਗੱਲ ਇਹ ਹੈਗੀ ਏ ਕਿ ਮੈਨੂੰ ਨਾ ਮੋਟੇ ਕੱਪੜੇ ਪੈ ਮਤਲਬ ਮੈਨੂੰ ਨਾ ਟਾਈਟ ਕੱਪੜੇ ਪਹਿਨ ਪਾਉਣ ਦਾ ਸ਼ੌਕ ਨਹੀਂ ਬਚਿਆ ਹੁਣ। ਮੈਨੂੰ ਢਿੱਲੇ ਢਿੱਲੇ ਕੱਪੜੇ ਪਸੰਦ ਨੇ। ਤੇ ਇਹ ਸਾਰੇ ਭਾਂਡੇ ਵਾਲੀ ਦੇ ਕੱਪੜਿਆਂ ਨੇ ਤੇ ਉਹ ਕੱਪੜੇ ਮੈਨੂੰ ਚੈ ਚੈੱਕ ਕਰਨੇ ਨੇ, ਆ ਰਹੇ ਨਹੀਂ ਆ ਰਹੇ। ਇਹ ਕੱਪੜੇ ਮੈਂ ਅੰਦਰ ਰੱਖਣੇ ਨੇ ਵਾਪਸ। ਇਹ ਕੱਪੜੇ ਜਿਹੜੇ ਅੱਗੇ ਨੇ, ਇਹਨਾਂ ਨੂੰ ਵੀ ਚੈੱਕ ਕਰਨਾ ਹੈ, ਫਿਟਿੰਗ ਦੇ ਨੇ ਜਿਹੜੇ, ਫਿਟਿੰਗ ਕਰਨੇ ਨੇ। ਇਹ ਸੂਟ ਵੇਖਿਓ ਕਿੰਨਾ ਸੋਹਣਾ ਹੈ। ਇਹਦਾ ਨੀਲਾ ਕਲਰ ਜਿਹੜਾ ਹੈਗਾ ਉਹ ਹਲਕਾ ਹੋ ਗਿਆ, ਚੁੰਨੀ ਦਾ ਸਹੀ ਹੈ, ਸਲਵਾਰ ਦਾ ਹਲਕਾ ਹੋ ਗਿਆ। ਤੇ ਕਮੀਜ਼ ਵੇਖੋ ਕਿੰਨੀ ਸੋਹਣੀ ਹੈ ਸਿਤਾਰਿਆਂ ਵਾਲੀ। ਬੜਾ ਮਹਿੰਗਾ ਸੂਟ ਸੀ ਇਹ ਮੇਰਾ, ਅਠਾਈ ਸੌ ਰੁਪਏ ਦਾ ਸੂਟ ਹੈ, ਜਿਹੜਾ ਨਾਸ ਵੱਜ ਗਿਆ, ਕਲਰ ਹਲਕਾ ਹੋ ਗਿਆ ਸਲਵਾਰ ਦਾ। ਤਾਂ ਕੋਈ ਨਹੀਂ, ਹੁਣ ਤਾਂ ਮੈਂ ਪਾਵਾਂਗੀ। ਤੇ ਇਹ ਕੁੜਤਾ ਹੈ ਜਿਹੜਾ ਸਹੀ ਹੈ ਕਾਟਨ ਦਾ, ਲੇਕਿਨ ਬੜਾ ਟਾਈਟ ਹੋ ਗਿਆ, ਮਾਰਜਨ ਨਹੀਂ ਹੈਗਾ, ਤਾਂ ਇਹ ਮੈਂ ਭਾਂਡੇ ਵਾਲੀ ਨੂੰ ਦੇਵਾਂਗੀ। ਤੇ ਇਹ ਕੁੜਤੀ ਬਣਾਉਣ ਦੀ ਸੋਚ ਰਹੀ ਸੀ ਚੁੰਨੀ ਦੀ, ਫਿਰ ਮੈਂ ਸੋਚਿਆ ਛੋੜ, ਚੁੰਨੀ ਰੱਖਾਂਗੀ ਇਹਨੂੰ, ਕਿਉਂਕਿ ਚੁੰਨੀ ਕੰਮ ਆ ਜਾਂਦੀ ਹੈ। ਕਾਲਾ ਸੂਟ ਜਿਹੜਾ ਸੀ, ਇਹਦੀ ਇੱਕ ਸਿਲਾਈ ਉਧੜ ਗਈ ਸੀ। ਇਹਨੂੰ ਮੈਂ, ਸ਼ਰਾਰੇ ਵਾਲਾ ਸੂਟ ਹੈ, ਇਹਨੂੰ ਮੈਂ ਥੋੜ੍ਹਾ ਜਿਹਾ ਸਿਲਾਈ ਲਾ ਕੇ ਨਵਾਂ ਨੋਰਮਲ ਕਰਾਂਗੀ ਤਾਂ ਕਿ ਮੈਂ ਪਾ ਪਾਵਾਂ। ਤੇ ਸਾਰੇ ਸੂਟ ਜਿਹੜੇ ਨੇ ਫਿਟਿੰਗ ਕਰਨ ਲਈ ਹੈਗੇ ਨੇ, ਸਾਰੇ ਹੀ ਨਵੇਂ ਨੇ ਮੇਰੇ ਸੂਟ। ਵੇਖੋ ਕਿੰਨੇ ਨਵੇਂ ਨਵੇਂ ਸੂਟ ਨੇ। ਸਾਰੇ ਸੂਟ ਮੈਂ ਖੁਦ ਹੀ ਸਿਲੇ ਨੇ ਤੇ ਖੁਦ ਸਿਲਨੀ ਆ, ਤਾਂ ਇਹ ਰਹਿੰਦਾ ਦੋ ਦੋ ਇੰਚ ਦਾ ਇੰਚ ਦਾ ਮਾਰਜਨ ਰਹਿੰਦਾ, ਤੇ ਉਹ ਫਟਾਫਟ ਸਿਲਾਈ ਲਾ ਲਓ, ਦੁਬਾਰਾ ਨਵੇਂ ਜਿਹਾ ਹੋ ਜਾਂਦਾ ਕੱਪੜਾ। ਇਹ ਰੈਡੀਮੇਡ ਕੁੜਤਾ ਹੈ, ਸਿਲਾਈ ਉਧੜ ਗਈ ਸੀ, ਇਹ ਮੈਂ ਖੁਦ ਸਿਲਿਆ, ਕਾਲਰ ਵਾਲਾ ਕੁੜਤਾ ਹੈਗਾ। ਤਾਂ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਇਹਦੇ ਅੰਦਰ ਸਿਤਾਰਿਆਂ ਦਾ। ਇਹ ਗੁਲਾਬ ਦੇ ਫੁੱਲਾਂ ਵਾਲਾ ਸੂਟ ਹੈ ਜਿਹੜਾ ਬੜਾ ਸੋਹਣਾ ਹੈ, ਤਾਂ ਇਹ ਮੈਨੂੰ ਮੇਰੇ ਘਰ ਵਾਲੇ ਨੇ ਲੈ ਕੇ ਦਿੱਤਾ ਸੀ। ਤੁਸੀਂ ਡਿਜ਼ਾਈਨ ਵੇਖੋ ਇਹਦਾ। ਇਹ ਕਾਟਨ ਦਾ ਸੂਟ ਹੈਗਾ, ਇਹਦੇ ਨਾਲ ਮਰੂਨ ਕਲਰ ਦਾ ਪਜਾਮਾ ਚੁੰਨੀ ਹੈਗਾ। ਤੇ ਇਹ ਇਹ ਵਾਲਾ ਸੂਟ ਕਾਟਨ ਦਾ, ਇਹਦੇ ਅੰਦਰ ਐਵੇਂ ਦੇ ਫੂਲ ਦੀ ਕਢਾਈ ਹੋਈ ਪਈ ਏ। ਸੋਹਣੇ ਸੋਹਣੇ ਸੂਟ ਨੇ ਮੇਰੇ ਕੋਲ ਤੇ ਮੈਂ ਪਤਾ ਨਹੀਂ ਕਿਉਂ ਨਹੀਂ ਪਾਉਂਦੀ। ਇੰਨੇ ਟਾਈਟ ਹੋਏ ਪਏ ਨੇ, ਤਾਂ ਢਿੱਲੇ ਹੋ ਜਾਣਗੇ ਤਾਂ ਪਾਵਾਂਗੀ। ਇਹ ਮਜੰਟਾ ਕਲਰ ਦਾ ਸੂਟ ਹੈ ਘਰ ਪਾਉਣ ਵਾਲਾ। ਇਹ ਸਿਤਾਰਿਆਂ ਵਾਲਾ ਕੁੜਤਾ ਹੈਗਾ, ਇਹਦੇ ਨਾਲ ਵੀ ਹਰੇ ਰੰਗ ਦਾ ਪਜਾਮਾ ਹੈਗਾ। ਤਾਂ ਤੁਸੀਂ ਵੇਖੋ ਕਿੰਨਾ ਸੋਹਣਾ ਲੱਗ ਰਿਹਾ, ਬਰੀਕ ਬਰੀਕ ਸਿਤਾਰੇ ਨੇ ਇਹਦੇ ਤੇ। ਇਹ ਕਢਾਈ ਵਾਲਾ ਸੂਟ ਹੈ, ਕਾਫੀ ਸੁੰਦਰ ਸੂਟ ਹੈ ਤੇ ਇਹ ਵੀ ਟਾਈਟ ਹੋ ਗਿਆ। ਕਾਟਨ ਦਾ ਹੈਗਾ ਤਾਂ ਮੈਂ ਸੋਚਿਆ ਗਰਮੀ 'ਚ ਕੰਮ ਆਊਗਾ, ਤਾਂ ਹੁਣ ਸਹੀ ਕਰ ਲਾਂਗੀ। ਇਹ ਸੂਟ ਹੈਗੇ ਨੇ, ਇਹ ਪਜਾਮਾ ਹੈਗਾ ਤਾਂ ਇਹ ਚੁੰਨੀ ਹੈ ਤੇ ਇਹਦਾ ਕੁੜਤੀ ਹੈ ਮਜੰਟਾ ਵਾਲੀ। ਤਾਂ ਮਜੰਟਾ ਵਾਲੀ ਨੂੰ ਵੇਖਾਂਗੀ। ਪੀਲੇ ਸੂਟ ਦੀ ਚੁੰਨੀ ਦਾ ਹਾਲ ਦੇਖੋ ਕਿਵੇਂ ਦਾ ਹੋ ਗਿਆ। ਸੂਟ ਬੜਾ ਸੋਹਣਾ ਹੈ, ਮੈਂ ਤੁਹਾਨੂੰ ਦਿਖਾਵਾਂ ਤੇ ਬੜਾ ਸੋਹਣਾ ਸੂਟ ਹੈ। ਤੇ ਦੇਖੋ ਕਿੰਨਾ ਸੋਹਣਾ ਸੂਟ ਹੈ, ਪਿੱਛੇ ਦਾ ਐਵੇਂ ਦਾ, ਅੱਗਾ ਦਾ ਐਵੇਂ, ਤੇ ਗਲੇ ਤੇ ਇੰਨੀ ਚੰਗੀ ਕਢਾਈ ਹੋਈ ਪਈ ਹੈ। ਨਵਾਂ ਸੂਟ ਹੈ ਹਜੇ, ਪਰ ਚੁੰਨੀ ਖਰਾਬ ਹੋ ਗਈ ਇਹਦੀ। ਤੇ ਮੈਂ ਸੋਚ ਰਹੀ ਹਾਂ ਚੁੰਨੀ ਪਰੇ ਕਰਕੇ ਲਾਲ ਰੰਗ ਦੀ ਚੁੰਨੀ ਨਾਲ ਪਾਵਾਂ ਇਹਨੂੰ। ਤੇ ਇਹ ਪਿੰਕ ਕਲਰ ਦਾ ਸੂਟ ਹੈ, ਇਹ ਵੀ ਬੜਾ ਸੋਹਣਾ ਹੈ, ਕਢਾਈ ਵਾਲਾ ਸੂਟ ਹੈ, ਇੱਕਦਮ ਨਵਾਂ ਸੂਟ ਹੈ, ਤੁਸੀਂ ਦੇਖ ਸਕਦੇ ਹੋ ਕੱਪੜਿਆਂ ਦੀ ਚਮਕ ਨਾਲ। ਤੇ ਇਹ ਸੂਟ ਵੀ ਮੈਂ ਫਿਟਿੰਗ ਕਰਕੇ ਪਾਵਾਂਗੀ ਹੁਣ ਤੇ ਤੁਹਾਨੂੰ ਦਿਖਾਵਾਂਗੀ ਤਦ। ਤੇ ਤੁਸੀਂ ਸਾਰੇ ਹੁਣ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕੌਣ ਕੌਣ ਸਾ ਸੂਟ, ਮਤਲਬ ਕਿਹੜਾ ਸੂਟ ਜ਼ਿਆਦਾ ਚੰਗਾ ਲੱਗਿਆ, ਕਿਹੜਾ ਨਹੀਂ ਲੱਗਿਆ। ਇਹ ਸੂਟ ਤਾਂ ਮੈਂ ਸਿਲ ਕੇ ਭੁੱਲ ਗਈ ਸੀ ਕਿ ਕਿਵੇਂ ਮੈਂ ਪਾਉਣਾ ਹੈ, ਨਹੀਂ ਪਾਉਣਾ ਹੈ। ਹਜੇ ਨਵਾਂ ਸਿਲਿਆ ਸੀ ਤਾਂ ਭੁੱਲ ਗਈ ਸੀ ਮੈਂ ਇਹਨੂੰ। ਤੇ ਕਿੰਨਾ ਸੋਹਣਾ ਸੂਟ ਹੈ, ਤੁਸੀਂ ਵੇਖਿਓ।
ਇਹਦੀ ਸਲਵਾਰ ਹੈ, ਕਮੀਜ਼ ਹੈ ਤੇ ਚੁੰਨੀ ਹੈ, ਤੇ ਪਾਵਾਂਗੀ ਤਾਂ ਦੱਸਾਂਗੀ। ਤੇ ਦੇਖੋ ਮੈਂ ਕਿੰਨਾ ਖਲਾਰਾ ਪਾ ਕੇ ਬੈਠੀ ਹਾਂ ਸੂਟਾਂ ਦਾ। ਤਾਂ ਤੁਸੀਂ ਦੱਸਿਓ ਤੁਹਾਨੂੰ ਕਿਹੜਾ ਸੂਟ ਜ਼ਿਆਦਾ ਚੰਗਾ ਲੱਗਿਆ। ਤੇ ਟੀ ਵੀ ਚੱਲ ਰਿਹਾ ਇੱਥੇ, ਹੁਣ ਗਾਣੇ ਗੂਣੇ ਲਾ ਕੇ ਮੈਂ ਇਹੀਓ ਕੰਮ ਕਰਨੀ ਆ ਕਿਉਂਕਿ ਮੇਰਾ ਕੰਮ ਨਿਕਲ ਜੇ। ਤਾਂ ਉਸ ਤੋਂ ਬਾਅਦ ਮੈਂ ਸਿਲਾਈ ਮਸ਼ੀਨ ਲੈ ਕੇ ਬਹਿ ਗਈ ਸੀ। ਜਿਹੜੇ ਕੱਪੜੇ ਸਹੀ ਸੀ ਉਹ ਅੰਦਰ ਰੱਖਤੇ, ਜਿਹੜੇ ਫਿਟਿੰਗ ਲਾਣੇ ਵਾਲੇ ਲਾਉਣ ਵਾਲੇ ਸੀ ਉਹ ਮੈਂ ਲੈ ਕੇ ਬਹਿ ਗਈ ਹਾਂ ਤਾਂ ਕਿ ਇਹਨਾਂ ਦੀ ਫਟਾਫਟ ਫਿਟਿੰਗ ਲਾ ਦਾਂ। ਅਤੇ ਫਿਟਿੰਗ ਜਦੋਂ ਹੋ ਜਾਊਗੀ ਤਾਂ ਮੈਂ ਅੰਦਰ ਇਹਨਾਂ ਨੂੰ ਵੀ ਸੈੱਟ ਕਰ ਦਾਂਗੀ, ਕਿਉਂਕਿ ਫਿਰ ਬੈੱਡ ਖਾਲੀ ਹੋ ਜਾਊਗਾ, ਖਲਾਰਾ ਬੜਾ ਪਚ ਗਿਆ। ਇਹੀਓ ਅਗਰ ਮੈਂ ਬਾਹਰ ਜਾਂਦੀ ਸਿਲਾਉਣ, ਮਤਲਬ ਸੂਟ ਦੀ ਫਿਟਿੰਗ ਕਰਾਉਣ, ਤਾਂ ਮੈਨੂੰ ਘੱਟੋ ਘੱਟ ਪੰਜਾਹ ਰੁਪਏ ਇੱਕ ਸੂਟ ਦੇ ਦੇਣੇ ਪੈਂਦੇ। ਹੁਣ ਅਗਰ ਮੈਨੂੰ ਖੁਦ ਆਉਂਦੀ ਹੈ ਤਾਂ ਖੁਦ ਮੈਨੂੰ ਇੱਕ ਰੁਪਇਆ ਨਹੀਂ ਦੇਣਾ ਪੈਂਦਾ। ਤਾਂ ਮੈਂ ਫਟਾਫਟ ਇਹਨੂੰ ਸਾਰਿਆਂ ਨੂੰ ਸਿਲਾਈ ਕਰਕੇ ਅਤੇ ਉਧੇੜਾਂਗੀ ਨਹੀਂ ਹਾਲੇ, ਉਧੇੜਾਂਗੀ ਮੈਂ ਬਾਅਦ 'ਚੋਂ ਜਦੋਂ ਮੈਂ ਪਾਵਾਂਗੀ ਤਦ। ਜਿਹੜੇ ਸੂਟ ਟਾਈਟ ਲੱਗੇਗਾ ਉਹਨੂੰ ਉਧੇੜ ਲਾਂਗੀ, ਜਿਹੜਾ ਨੋਰਮਲ ਲੱਗੂਗਾ ਉਹ ਉਵੇਂ ਪਾ ਲਾਂਗੀ। ਤਾਂ ਬਸ ਮੈਂ ਬਾਹਰ ਦੇ ਤਰਫ ਤੋਂ, ਜਿਹੜਾ ਮਾਰਜਨ ਵਾਲਾ ਪਾਸਾ ਹੁੰਦਾ, ਉਹਦੇ ਤਰਫ ਤੋਂ ਇੱਕ ਇੱਕ ਸਿਲਾਈ ਲਾ ਰਹੀ ਹਾਂ ਫਿਟਿੰਗ ਦੀ, ਅੱਧਾ ਅੱਧਾ ਇੰਚ ਪਰੇ ਕਰਕੇ। ਅਤੇ ਇੱਕ ਇੱਕ ਸਿਲਾਈ ਨਾਲ ਹੀ ਹੋ ਜਾਂਦਾ ਹੈ, ਕਿਉਂਕਿ ਮੈਂ ਦੋ ਸਿਲਾਈਆਂ ਪਹਿਲੇ ਲਾਈ ਹੋਈਆਂ ਨੇ ਅਤੇ ਅਗਰ ਇੱਕ ਹੁੰਦੀ ਸਿਲਾਈ ਤਾਂ ਮੈਂ ਦੋ ਲਾਉਂਦੀ। ਤੇ ਤੁਸੀਂ ਦੱਸਿਓ ਅੱਜ ਦਾ vlog ਜਿਹੜਾ ਹੈ ਉਹ ਤੁਹਾਨੂੰ ਕਿਵੇਂ ਦਾ ਲੱਗਿਆ। ਅੱਜ ਦੇ vlog ਨੂੰ ਮੈਂ ਇੱਥੇ ਹੀ ਐਂਡ ਕਰਾਂਗੀ ਤੇ ਮਿਲਾਂਗੇ ਅਗਲੇ vlog 'ਚ। ਤੇ ਤੁਸੀਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਮਿਲਦੇ ਹਾਂ ਅਗਲੇ ਵੀਡੀਓ 'ਚ, ਤਦ ਤੱਕ ਕੇ ਲਈ ਬਾਏ, ਟੇਕ ਕੇਅਰ।